ਬੀਤੀ ਰਾਤ ਚੰਡੀਗੜ੍ਹ ਦੇ ਫਲਾਈਓਵਰ ਤੇ ਗੱਡੀਆਂ ਵਿਚਕਾਰ ਹੋਈ ਭਾਰੀ ਟੱਕਰ, ਤਿੰਨ ਤੋਂ ਚਾਰ ਗੱਡੀਆਂ ਦਾ ਹੋਇਆ ਨੁਕਸਾਨ। ਦੱਸ ਦਈਏ ਕਿ ਖਬਰ ਬੀਤੀ ਰਾਤ ਚੰਡੀਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਫਲਾਈਓਵਰ ਤੇ ਗੱਡੀਆਂ ਦੀ ਭਾਰੀ ਟਕਰਾਵ ਹੋਇਆ ਹੈ, ਕਾਫੀ ਗੱਡੀਆਂ ਦਾ ਨੁਕਸਾਨ ਹੋਇਆ। ਹਾਲਾਂਕਿ ਦੱਸ ਦਈਏ ਕਿ ਗੱਡੀਆਂ ਦੀ ਟਕਰਾਰ ਇੰਨੀ ਭਿਆਨਕ ਸੀ ਕਿ ਕਈ ਗੱਡੀਆਂ ਦੇ ਤਾਂ ਏਅਰ ਬੈਗ ਵੀ ਖੁੱਲ ਜਾਂਦੇ ਨੇ। ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੱਡੀਆਂ ਦੀਆਂ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਛੋਟੀ ਜਿਹੀ ਗਲਤੀ ਕਰਕੇ ਵੱਡਾ ਹਾਦਸਾ ਵਾਪਰਿਆ। ਗੱਡੀਆਂ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੱਡੀਆਂ ਜਿਹੜੀਆਂ ਨੇ, ਜਿਨ੍ਹਾਂ ਦੇ ਕਈਆਂ ਦੇ ਤਾਂ ਪਰਖੱਚੇ ਹੀ ਉੱਡ ਚੁੱਕੇ ਹਨ। ਹਾਲਾਂਕਿ ਲਾਲ ਗੱਡੀ ਵੇਖ ਸਕਦੇ ਹੋ, ਕਿਹਾ ਜਾ ਰਿਹਾ ਹੈ ਕਿ ਇਹ ਪਲਟਦੀ ਹੈ ਤੇ ਉਸ ਤੋਂ ਬਾਅਦ ਦੋ ਤਿੰਨ ਵਾਰ ਪਲਟੇ ਖਾ ਕੇ ਏਅਰ ਬੈਗ ਤੱਕ ਜਿਹੜੇ ਖੁੱਲ ਜਾਂਦੇ ਨੇ। ਤੇ ਕਿੱਡਾ ਭਿਆਨਕ ਹਾਦਸਾ ਜਿਹੜਾ ਹੈ ਚੰਡੀਗੜ੍ਹ ਦੇ ਫਲਾਈਓਵਰ ਤੇ ਹੋਇਆ ਹੈ, ਤੁਸੀਂ ਤਸਵੀਰਾਂ ਨੂੰ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ। ਤੇ ਮੌਕੇ ਤੇ ਜਿਹੜੇ ਪੰਜਾਬ ਪੁਲਿਸ ਦੀ ਟੀਮ ਵੀ ਪਹੁੰਚਦੀ ਹੈ ਤੇ ਬਚਾਅ ਕਾਰਜ ਟੀਮ ਵੀ ਪਹੁੰਚਦੀ ਹੈ। ਹਾਲਾਂਕਿ ਉਹ ਮੌਕੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੇ ਨੇ। ਤੇ ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਤਿੰਨ ਤੋਂ ਚਾਰ ਗੱਡੀਆਂ ਜਿਹੜੀਆਂ ਨੇ ਉਹਨਾਂ ਦੇ ਵਿਚਕਾਰ ਟਕਰਾਅ ਹੋਇਆ ਹੈ। ਤੇ ਹਾਲਾਤ ਦੇਖ ਸਕਦੇ ਹੋ, ਗੱਡੀਆਂ ਦੇ ਮੌਕੇ ਦੀਆਂ ਤਸਵੀਰਾਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਗੱਡੀਆਂ ਦੇ ਜਿਹੜੇ ਪਰਖੱਚੇ ਤੱਕ ਜੋ ਨੇ ਉਹ ਉੱਡੇ ਹੋਏ ਨੇ। ਹਾਲਾਂਕਿ ਉੱਥੇ ਹੀ ਦੱਸ ਦਈਏ ਕਿ ਲੋਕਾਂ ਨੂੰ ਗੱਡੀ ਦੇ ਵਿੱਚੋਂ ਸੁਰੱਖਿਅਤ ਕੱਢਿਆ ਗਿਆ ਹੈ, ਤਾਂ ਦੂਜੇ ਪਾਸੇ ਕਿਹਾ ਗਿਆ ਹੈ ਕਿ ਸਭ ਤੇ ਸੁਰੱਖਿਅਤ ਨੇ, ਪਰ ਹਾਦਸਾ ਇੰਨਾ ਭਿਆਨਕ ਸੀ ਕਿ ਕੁਝ ਵੀ ਹੋ ਸਕਦਾ ਸੀ। ਇਸ ਦਾ ਅੰਦਾਜ਼ਾ ਅਸੀਂ ਗੱਡੀਆਂ ਨੂੰ ਵੇਖ ਕੇ ਲਗਾ ਸਕਦੇ ਨੇ। ਉੱਥੇ ਕਿਹਾ ਗਿਆ ਹੈ ਕਿ ਇੱਕ ਗੱਡੀ ਕਰਕੇ ਸਾਰੀਆਂ ਗੱਡੀਆਂ ਨੁਕਸਾਨੀਆਂ ਗਈਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਥੇ ਹੀ ਖਰੜ ਚੰਡੀਗੜ੍ਹ ਫਲਾਈਓਵਰ ਤੇ ਹਾਦਸਾ ਵਾਪਰਿਆ ਹੈ। ਤਾਂ ਇਸ ਤੋਂ ਇਲਾਵਾ ਹੋਰ ਰਾਹਗੀਰਾਂ ਨੇ ਤੇ ਲੋਕਾਂ ਨੇ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਗੱਡੀਆਂ ਦਾ।
ਭਾਜੀ, ਗੱਡੀ ਮੈਂ ਜਦੋਂ ਆ ਰਿਹਾ ਸੀਗਾ, ਮੇਰੇ ਸਾਹਮਣੇ ਲਾਲ ਜੀ ਗੱਡੀ ਪਲਟੀ ਹੋਈ ਸੀਗੀ ਤੇ ਮੈਂ ਦੇਖ ਕੇ ਮੈਂ ਗੱਡੀ ਸਾਈਡ ਲਾ ਕੇ ਮੈਂ ਬੰਦੇ ਨੂੰ ਉਤਾਰਿਆ। ਇੱਕ ਲੇਡੀ ਸੀਗੀ, ਬੰਦਾ ਸੀਗਾ। ਮੈਂ ਬੰਦੇ ਨੂੰ ਉਤਾਰ ਕੇ ਤੇ ਆਹੀ ਗੱਲਬਾਤ ਕਰ ਰਹੀ, ਠੀਕ ਹੋ, ਪਾਣੀ ਪੂਣੀ ਪੁੱਛਿਆ ਉਹਨਾਂ ਨੂੰ। ਪਾਣੀ ਪਾਣੀ ਪੁੱਛਣੇ ਬਾਅਦ ਜਿੱਦਾਂ ਦਸ ਸੱਤ ਅੱਠ ਮਿੰਟ ਚ ਸੱਤ ਅੱਠ ਮਿੰਟ ਵਿੱਚ ਇਹ ਪਿੱਛੋਂ ਆਇਆ ਬੰਦਾ ਤੇਜ਼ ਪੂਰੀ, ਇਹਨੇ ਗੱਡੀ ਪਿੱਛੋਂ ਠੋਕਤੀ ਹੈ। ਡਿਜ਼ਾਇਰ ਪੂਰੀ ਪਿੱਛੋਂ ਲੌਸ ਕਰਤੀ ਹੈ, ਟਾਇਰ ਫਟ ਗਏ ਪਿਛਲੇ। ਕੋਈ ਟੋਟਲ ਜੇ ਗੱਡੀ ਨਾ ਹੁੰਦੀ ਡਿਜ਼ਾਇਰ ਤੇ ਤਿੰਨ ਬੰਦੇ, ਇੱਕ ਲੇਡੀ, ਲਾਲ ਗੱਡੀ ਵਾਲਾ ਮਾਲਿਕ ਲੇਡੀ ਸੀਗੀ, ਨਾਲ ਇੱਕ ਬੰਦਾ ਸੀਗਾ, ਮੈਂ ਸੀਗਾ, ਤਿੰਨ ਬੰਦੇ ਹੋਰ ਸੀਗੇ, ਇਹ ਸਾਰੇ ਉਡਾ ਦੇਣੇ ਸਰ।
ਤੁਹਾਡੀ ਗ- ਤੁਹਾਡੀ ਗੱਡੀ ਸੀ?
ਮੇਰੀ ਡਿਜ਼ਾਇਰ ਸੀਗੀ।
ਉਹਨੇ ਕੇਸ ਅਲੱਗ ਲੱਗਾ। ਪਹਿਲਾਂ ਉਹ ਜਿਹੜੀ ਗੱਡੀ ਅੱਗੇ ਕਹਿੰਦੇ ਪਲਟੀ ਹੋਈ ਆ, ਉਹਨੂੰ ਟਰੱਕ ਵਾਲੇ ਨੇ ਟੱਕਰ ਮਾਰੀ ਹੈ, ਜੋ ਅਸੀਂ ਦੇਖਿਆ।
ਹੂੰ
ਉਹਨੂੰ ਟਰੱਕ ਵਾਲੇ ਨੇ ਟੱਕਰ ਮਾਰੀ ਹੈ ਜਿਹੜੀ ਅੱਗੇ ਗੱਡੀ ਆ।
ਹੂੰ
ਜਦੋਂ ਟਰੱਕ ਵਾਲੇ ਤੇ ਉਹਨੇ ਟਰੱਕ ਵਾਲੇ ਤੋਂ ਬਚਣ ਦੇ ਚੱਕਰ 'ਚ ਜੋ ਬ੍ਰੇਕ ਮਾਰੀ ਜੋ ਕਰੀ, ਉਹਦੇ ਮਗਰ ਇੱਕ ਗੱਡੀ ਟੱਚ ਹੋਈ ਹੈ।
ਹੂੰ
ਬਾਅਦ 'ਚ ਇਹ ਬਾਈ ਹੁਣੀ ਉਹਨਾਂ ਨੂੰ ਬਚਾਉਣ ਦੇ ਚੱਕਰ 'ਚ ਖੜੇ ਸੀ, ਮਗਰ ਇਹ ਸੈਂਟਰ ਵਾਲੇ ਨੇ ਲਿਆ ਕੇ ਮਾਰਦੇ।
ਹਾਂ ਹਾਂਜੀ।
ਦੋਨੇ ਕੇਸ ਅਲੱਗ-ਅਲੱਗ ਆਏ,
ਮਤਲਬ ਟੋਟਲ ਜਿਹੜੀਆਂ ਚਾਰੇ ਗੱਡੀਆਂ ਵੱਜੀਆਂ, ਇਹ ਗੱਡੀ ਇੱਕ ਤੋਂ ਬਾਅਦ ਇਹ ਸਾਰੀਆਂ ਹੋਈਆਂ।
ਇੱਕ ਤੋਂ ਬਾਅਦ ਵੱਜੀ।
ਇੱਕ ਤੋਂ ਇਹ ਨਾ ਜੀ ਇੱਥੇ ਗੱਡੀਆਂ ਓਵਰ ਸਪੀਡ ਦੇ ਵਿੱਚ ਮਤਲਬ ਆ ਆ ਰਹੀਆਂ ਸੀ ਗੱਡੀਆਂ। ਜਿਹੜੀ ਆ ਲਾਲ ਗੱਡੀ ਇਹ ਪਲਟੀ ਆ। ਮੌਕੇ ਤੇ ਸਾਡੀ ਹੋਰ ਟੀਮ ਵੀ ਇੱਕ ਸੌ ਬਾਰਾਂ ਵਾਲੀ ਪਹੁੰਚ ਗਈ, ਜਿਹੜੇ ਭਗਵੰਤ ਮਾਨ ਨੇ ਨਵੀਆਂ ਗੱਡੀਆਂ ਦਿੱਤੀਆਂ।
ਮੌਕੇ ਤੇ ਆ ਕੇ ਸਾਰਿਆਂ ਨੇ ਦੇਖਿਆ ਵੀ ਜਿਹੜੇ ਬੰਦਿਆਂ ਦੇ ਸੱਟਾਂ ਸੁੱਟਾਂ ਲੱਗੀਆਂ ਸੀ, ਉਹ ਹਸਪੀਟਲ ਪਹੁੰਚਾਤੇ। ਜਿਹੜੇ ਜਿੰਨੇ ਵੀ ਜ਼ਿਆਦਾ ਕੋਈ ਸੀਰੀਅਸ ਤਾਂ ਨਹੀਂ ਹੈਗਾ, ਜ਼ਿਆਦਾ ਨਾਰਮਲੀ ਆ ਹਰ ਬੰਦਾ। ਗੱਡੀਆਂ ਦਾ ਤਾਂ ਜ਼ਿਆਦਾ ਨੁਕਸਾਨ ਹੋਇਆ ਇੱਥੇ। ਜਿਹੜੀਆਂ ਗੱਡੀਆਂ ਉੱਪਰ ਪੁਲ ਦੇ ਚੜ੍ਹਦੀਆਂ, ਉਹ ਜ਼ਿਆਦਾ ਸਪੀਡ ਤੇ ਗੱਡੀਆਂ ਹੁੰਦੀਆਂ। ਇਹ ਓਵਰ ਸਪੀਡ ਕਰਕੇ ਗੱਡੀਆਂ ਵੱਜੀਆਂ ਸਾਰੀਆਂ। ਜਿਹੜਾ ਇਹ ਗੱਡੀ ਨੂੰ ਗੱਡੀਆਂ 'ਚ ਚਾਰ ਪੰਜ ਓਵਰ ਸਪੀਡ ਨਾਲ ਹੀ ਵੱਜੀਆਂ, ਜ਼ਿਆਦਾ ਨੁਕਸਾਨ ਹੋਇਆ ਗੱਡੀਆਂ ਦਾ। ਮੌਕੇ ਦੇ ਉੱਤੇ ਜਿਹੜੀ ਪੁਲਿਸ ਆ, ਉਹ ਉਹ ਪਹੁੰਚ ਗਈ ਸੀ ਇੱਕ ਸੌ ਬਾਰਾਂ, ਸਾਰਿਆਂ ਨੂੰ ਹਸਪੀਟਲ ਪਹੁੰਚਾਤਾ ਜੀ।
ਸਾਰਿਆਂ ਸਾਰਿਆਂ ਨੂੰ ਹਸਪਤਾਲ ਪਹੁੰਚਾਤਾ? ਮੇਨ ਮੇਨ ਗਲਤੀ ਕਿਹਦੀ ਹੈ?
ਗਲਤੀ ਤਾਂ ਹੁਣ ਸਵੇਰੇ ਪਤਾ ਲੱਗੂਗਾ ਜਦ ਅਸੀਂ ਉਹਨਾਂ ਦੇ ਬਿਆਨ ਲਵਾਂਗੇ ਜੀ। ਬਿਆਨਾਂ ਦੇ ਉੱਤੋਂ ਪਤਾ ਲੱਗੂ। ਹੁਣ ਤਾਂ ਲੋਕ ਹੀ ਲੜੀ ਜਾਂਦੇ ਇੱਥੇ ਆਪਸ ਵਿੱਚ, ਸਾਡੀ ਨਹੀਂ ਗਲਤੀ।
ਲੜ ਕਿਉਂ ਲੋਕ ਕਿਉਂ ਲੜ ਰਹੇ?
ਲੋਕ ਲੜਦੇ, ਸਾਡੀ ਨਹੀਂ ਗਲਤੀ ਗੱਡੀ ਦੀ, ਸਾ- ਤੁਹਾਡੀ ਗਲਤੀ ਆ। ਅਸੀਂ ਉਹਨਾਂ ਨੂੰ ਸਮਝਾ ਰਹੇ ਵੀ ਤੁਸੀਂ ਜਾਓ, ਸਵੇਰੇ ਦੇਖਾਂਗੇ, ਬਿਆਨਾਂ ਦੇ ਉੱਤੇ ਦੇਖਾਂਗੇ ਕਿਹਦੀ ਗਲਤੀ ਆ।